ਨਮਸਕਾਰ ਜੀ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਨਰਾਤੇ ਚੱਲ ਰਹੇ ਨੇ, ਤੁਹਾਡੇ ਤੇ ਮਹਾਮਾਈ ਦੀ ਕਿਰਪਾ ਬਣੀ ਰਹੂਗੀ। ਤੇ ਹੁਣ ਆਪਾਂ ਅੱਜ ਗੱਲ ਕਰੀਏ, ਸ਼ਰਾਧ ਲੰਘ ਕੇ ਗਏ ਨੇ। ਚਲੋ, ਆਮ ਤੌਰ ਤੇ ਵੀ ਕਹਿੰਦੇ ਪਿੱਤਰ ਦੋਸ਼ ਹੈ ਜੀ। ਪਿੱਤਰ ਦੋਸ਼ ਹੈ ਕੀ, ਅਸਲ ਕੀ ਹੈ? ਜਿਵੇਂ ਸਾਨੂੰ ਡਰਾਇਆ ਜਾਂਦਾ ਹੈ ਵੀ ਪਿੱਤਰ ਤੁਹਾਡੇ ਤੇ ਨਾਰਾਜ਼ ਨੇ। ਪਹਿਲਾਂ ਤਾਂ ਸਾਰਿਆਂ ਨੂੰ ਆਪਦੇ ਮਾਈਂਡ ਨਾਲ, ਦਿਮਾਗ ਨਾਲ ਸੋਚਣਾ ਚਾਹੀਦਾ ਹੈ ਵੀ ਪਿੱਤਰ ਸਾਡੇ ਬਜ਼ੁਰਗ ਨੇ, ਉਹ ਸਾਡੇ ਤੇ ਨਾਰਾਜ਼ ਕਿਉਂ ਹੋਣਗੇ? ਪਹਿਲੀ ਗੱਲ ਤਾਂ ਇਹ, ਜਿਹੜੇ ਸਾਡੇ ਬਾਰੇ, ਸਾਡੇ ਮਾਂ-ਬਾਪ, ਸਾਡੇ ਬਜ਼ੁਰਗ ਸਾਡੇ ਵਾਸਤੇ ਹਮੇਸ਼ਾ ਚੰਗਾ ਸੋਚਦੇ ਨੇ, ਉਹ ਸਾਡੇ ਵਾਸਤੇ ਮਾੜਾ ਕਿਵੇਂ ਸੋਚਣਗੇ? ਇੱਕ ਵਹਿਮ ਹੈ, ਫੈਲਾਇਆ ਜਾ ਰਿਹਾ ਹੈ, ਜਾਂ ਆਪਾਂ ਕਹਿ ਦਿਓ ਵੀ ਦੁਕਾਨਦਾਰੀ ਹੈ। ਕੋਈ ਪਿੱਤਰ ਦੋਸ਼ ਨਹੀਂ ਹੈਗਾ, ਕੁਛ ਨਹੀਂ ਹੈਗਾ। ਸਾਡੇ ਬਜ਼ੁਰਗ ਸਾਡੇ ਦੇ ਵਾਸਤੇ ਕਦੇ ਮਾੜਾ ਨਹੀਂ ਸੋਚਦੇ, ਚਾਹੇ ਅਸੀਂ ਮਾੜੇ ਹਾਂ, ਚਾਹੇ ਚੰਗੇ ਹਾਂ, ਚਾਹੇ ਅਸੀਂ ਉਹਨਾਂ ਦੀ ਸੇਵਾ ਕੀਤੀ, ਚਾਹੇ ਨਾ ਕੀਤੀ। ਮਾਂ-ਬਾਪ ਦੇ ਬੱਚੇ ਨੂੰ ਕਦੇ ਮਾੜਾ ਨਹੀਂ ਕਹਿੰਦੇ। ਜੇ ਹੁਣ ਆਪਾਂ ਨੂੰ ਲੱਗਦਾ ਹੈ ਵੀ ਪਿੱਤਰ ਦੋਸ਼ ਸਾਡੇ ਤੇ ਨਾਰਾਜ਼ ਨੇ, ਕਈ ਵਹਿਮ ਕੱਢਦੇ ਨਹੀਂ, ਇੱਥੇ ਦਿਮਾਗ 'ਚ ਫਸ ਜਾਂਦਾ ਕਈਆਂ ਦੇ ਵੀ ਹੈਗਾ ਜੀ। ਇੱਕ ਬੰਦੇ ਨੂੰ ਦੋ ਕਹੀ ਜਾਣ, ਤਿੰਨ ਪੰਡਤ ਕਹਿ ਦੇਣ, ਚਾਰ ਕਹਿ ਦੇਣ, ਪੰਜ ਕਹਿ ਦੇਣ, ਤੇ ਚਾਰ ਬੰਦੇ ਕੁੱਤੇ ਨੂੰ ਰਲ ਕੇ ਕਹਿੰਦੇ ਨੇ ਵੀ ਇਹ ਭੇਡ ਆ ਤਾਂ ਭੇਡ ਵੱਜੂਗੀ, ਜੇ ਭੇਡ ਨੂੰ ਕਹਿੰਦੇ ਨੇ ਕੁੱਤਾ ਤਾਂ ਕੁੱਤਾ ਵੱਜੂਗਾ। ਇਹਦਾ ਉਪਾਅ ਵੀ ਹੈਗਾ, ਬਹੁਤ ਸਰਲ ਉਪਾਅ ਹੈ। ਜੇ ਤੁਸੀਂ ਕਰਨਾ ਹੈ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ ਤੁਹਾਨੂੰ। ਤੁਸੀਂ ਕੀ ਕਰਨਾ ਹੈ? ਤੁਸੀਂ ਬਿਰਧ ਆਸ਼ਰਮ ਜਾਣਾ ਹੈ। ਉੱਥੋਂ ਕੁਛ ਖਾਣ ਨੂੰ ਲੈ ਜਾਓ, ਪੀਣ ਨੂੰ ਲੈ ਜਾਓ, ਉੱਥੇ ਬਜ਼ੁਰਗਾਂ ਕੋਲੋਂ ਆਸ਼ੀਰਵਾਦ ਲਓ ਜਾ ਕੇ, ਉਹਨਾਂ ਕੋਲੇ ਬੈਠੋ, ਉਹਨਾਂ ਨਾਲ ਗੱਲਾਂ ਕਰੋ। ਬਿਰਧ ਆਸ਼ਰਮ 'ਚ ਘੰਟਾ 2 ਘੰਟੇ ਉੱਥੇ ਬਿਤਾਓ। ਜਦੋਂ ਉਹਨਾਂ ਦੇ ਹੱਥਾਂ ਤੇ ਝੋਲੀਆਂ ਪਈਆਂ ਹੋਣਗੀਆਂ, ਤੁਹਾਡੇ ਸਿਰ ਤੇ ਹੱਥ ਰੱਖਣਗੇ, ਸਮਝ ਲਓ ਵੀ ਪਿੱਤਰ ਤਾਂ ਕੀ, ਦੋਸ਼ ਕੀ, ਤੁਹਾਡੇ ਤੇ ਕੋਈ ਊਂ ਵੀ ਕਿਸੇ ਨੇ, ਆਪਾਂ ਕਹਿੰਦੇ ਵੀ ਕਿਸੇ ਨੇ ਕੋਈ ਜਾਦੂ ਕਰਤਾ ਜੀ, ਕੋਈ ਆਮ ਤੌਰ ਤੇ ਕਹਿੰਦੇ ਨੇ ਵੀ ਇਹਦੇ ਕਰਿਆ ਕਰਾਇਆ, ਉਹ ਵੀ ਖਤਮ ਹੋ ਜਾਊਗਾ। ਇਹ ਐਡਾ ਵੱਡਾ ਸਰਲ ਉਪਾਅ ਹੈ। ਜੇ ਤੁਸੀਂ ਬਿਰਧ ਆਸ਼ਰਮ ਜਾਂਦੇ ਹੋ, ਉੱਥੇ ਜਾ ਕੇ ਸੇਵਾ ਕਰਦੇ ਹੋ ਬਜ਼ੁਰਗਾਂ ਦੀ, ਮਹੀਨੇ 'ਚ ਇੱਕ ਵਾਰੀ ਵਗ ਜਾਓ, 2 ਮਹੀਨੇ 'ਚ ਵਗ ਜਾਓ, 6 ਮਹੀਨੇ 'ਚ ਇੱਕ ਵਾਰੀ ਵਗ ਜਾਓ, ਨਾ ਤਾਂ ਪਿੱਤਰ ਦੋਸ਼ ਰਹੂ, ਨਾ ਹੀ ਕੋਈ ਨੈਗੇਟਿਵਿਟੀ ਤੁਹਾਡੇ ਘਰ 'ਚ ਰਹੂ, ਸੁਖੀ ਰਹੋਗੇ ਹਮੇਸ਼ਾ।
ਹੁਣ ਇਹ ਤਾਂ ਹੋ ਗਈ ਖਤਮ ਪਿੱਤਰ ਦੋਸ਼ ਵਾਲੀ ਗੱਲ। ਹੁਣ ਮੇਨ ਕੰਮ ਹੈ ਜਿਹੜੀ ਆਮ ਤੌਰ ਤੇ ਹੋਰ ਬਹੁਤ ਵੱਡਾ ਕੰਮ ਹੈ ਵੀ ਇਹ ਕਾਲ ਸਰਪ ਯੋਗ ਹੈ ਜੀ। ਕਿਸੇ ਨੂੰ ਨਹੀਂ ਪਤਾ ਵੀ ਕਾਲ ਸਰਪ ਯੋਗ ਕੀ ਹੈ। ਕਾਲ ਸਰਪ ਯੋਗ ਹੈ ਜੀ, ਇਹਦੇ ਨਾਲ ਤੁਸੀਂ ਅੱਗੇ ਨਹੀਂ ਵੱਧ ਸਕਦੇ, ਪੈਸੇ ਦਾ ਨੁਕਸਾਨ ਹੋ, ਕੁਛ ਨਹੀਂ ਹੈਗਾ। ਕਾਲ ਸਰਪ ਯੋਗ ਇੱਕ ਬਹੁਤ ਵੱਡਾ ਫਰਾਡ ਹੈ। ਕਾਲ ਸਰਪ ਯੋਗ ਪੰਡਤ ਨਹਿਰੂ ਨੂੰ ਵੀ ਕਿਹਾ ਸੀ ਤੇ ਜਾਰਜ ਬੁਸ਼ ਨੂੰ ਵੀ ਕਿਹਾ ਸੀ, ਉਹ ਤਾਂ ਨਾਸ ਕੇ ਗਏ ਨਹੀਂ ਹੈਗੇ ਵੀ ਠੀਕ ਕਰਾ ਲਈਏ। ਉਹ ਹੀ ਐਡੇ ਦਰ ਪ੍ਰਧਾਨ ਮੰਤਰੀ ਬਣ ਕੇ ਐਡਾ ਸਾਰਾ ਰਾਜ ਕਰਕੇ ਵਗ ਗਏ, ਪੂਰੀ ਐਸ਼ ਕਰਕੇ ਗਏ ਨਾਲੇ। ਕਾਲ ਸਰਪ ਯੋਗ ਕੋਈ ਨਹੀਂ ਹੈਗਾ, ਨਾ ਕੁਛ ਹੈਗਾ, ਇਹ ਇੱਕ ਬਹੁਤ ਵੱਡਾ ਵਹਿਮ, ਫਰਾਡ ਹੈ। ਇਸ ਲਈ ਇਹ ਦਿਮਾਗ ਚੋਂ ਕੱਢ ਦਿਓ ਵੀ ਕਾਲ ਸਰਪ ਯੋਗ ਹੁੰਦਾ ਹੈ। ਜੋ ਕੋਈ ਕਹਿੰਦਾ ਤੁਹਾਨੂੰ ਡਰਾ ਰਿਹਾ ਹੈ, ਤੁਹਾਡੀ ਉਹ ਤੇ ਜੇਬ ਤੇ ਨਿਗਾਹ ਉਹਦੀ। ਇਸ ਕਰਕੇ ਮੈਂ ਬਾਹਲਾ ਸਮਾਂ ਨਾ ਤੁਹਾਡਾ ਚ ਲੈਂਦਾ, ਇਹ ਜ਼ਰੂਰੀ ਦੋ ਗੱਲਾਂ ਸੀ ਕਰਨੀਆਂ ਨੇ। ਉਹ ਤੋਂ ਬਾਅਦ ਫਿਰ ਤੁਹਾਨੂੰ ਅਗਲੀ ਵੀਡੀਓ ਜਲਦ ਮਿਲਦੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ।